ਟੀਮ ਇਨਸਾਫ ਦੇ ਮੁਖੀ ਤੇ ਲੁਧਿਆਣਾ ਤੋਂ ਆਜ਼ਾਦ ਵਿਧਾਇਕ ਸਿਮਰਜੀਤ ਸਿੰਘ ਬੈਂਸ ਤੇ ਉਹਨਾਂ ਦੇ ਸਮਰਥਕਾਂ ਨੂੰ ਅਦਾਲਤ ਨੇ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ। ਕੱਲ੍ਹ ਫਾਸਟਵੇ ਕੇਬਲ ਨੈਟਵਰਕ ਦੇ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਅਤੇ ਪੁਲਿਸ ਨਾਲ ਭਿੜੰਤ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਪੁਲਿਸ ਅਤੇ ਪ੍ਰਦਰਸ਼ਨਕਾਰੀਆਂ ਵਿਚਾਲੇ ਤਿੱਖੀ ਝੜਪ ਤੋਂ ਬਾਅਦ ਬੈਂਸ ਦੇ ਕੱਪੜੇ ਵੀ ਫਟ ਗਏ ਸਨ, ਉਹਨਾਂ ਦੀ ਦਸਤਾਰ ਵੀ ਲਹਿ ਗਈ ਸੀ। ਪ੍ਰਦਰਸ਼ਨ ਦੌਰਾਨ ਕਈ ਮਹਿਲਾ ਸਮਰਥਕ ਵੀ ਜ਼ਖਮੀ ਹੋਈਆਂ ਸਨ।
ਬਹਿਸ ਉੱਤੇ ਤੈਅ ਕੀਤਾ ਸੀਗਾ ਵੀ ਇਹ ਪੀਸਫੁਲੀ ਡੈਮੋਨਸਟ੍ਰੇਸ਼ਨ ਕਰ ਰਹੇ ਸੀ, ਇਹਨਾਂ ਦੇ ਉੱਤੇ ਕੋਈ ਆਫੈਂਸ ਨਹੀਂ ਬਣਦਾ ਹੈਗਾ। ਅਸੀਂ ਇੱਕ ਰਿਕੁਐਸਟ ਕੀਤੀ that they should be discharged or in the alternate they be released on bail. ਅਸੀਂ ਐਪਲੀਕੇਸ਼ਨ ਦਿੱਤੀ ਹੈ, ਹੁਣ ਸਰਕਾਰੀ ਵਕੀਲ ਨੂੰ ਨੋਟਿਸ ਦੇਤਾ ਕੱਲ੍ਹ ਵਾਸਤੇ, ਹੁਣ ਜੇਲ੍ਹ ਵਿੱਚ ਭੇਜਤਾ।
ਜੇਲ੍ਹ ਭੇਜਤਾ। ਕਿੰਨੇ ਕਿੰਨੇ ਦਿਨ ਲਈ?
24/5, 24/5 ਲਈ।
24/5। ਕਿੰਨੇ ਦਿਨ ਹੋ ਗਏ ਜੀ?
ਇਹ
14 ਦਿਨ ਦੇ।
ਜਦੋਂ ਅਪੀਲ, ਦਲੀਲ ਤੇ ਵਕੀਲ ਤਿੰਨਾਂ ਦੀ ਗੱਲ ਖਤਮ ਹੁੰਦੀ ਹੈ, ਫਿਰ ਪਰਚੀ ਆਉਂਦੀ ਹੈ ਇੰਨੀ ਕੁ, ਉਹ ਫੈਸਲਾ ਕਰਦੀ ਹੈ ਤੇ ਤਕਦੀਰਾਂ ਪਲਟ ਦਿੰਦੀ ਹੈ। ਲੋਕ ਹੱਥਾਂ ਤੇ ਦੰਦੀਆਂ ਵੱਢਦੇ ਆ ਕਿ ਕਦੋਂ 2017 ਆਵੇ ਤੇ ਇਹਨਾਂ ਪਿਓ ਪੁੱਤਰਾਂ ਦਾ ਬੋਰੀ ਬਿਸਤਰਾ ਬੰਨ੍ਹ ਕੇ ਲੋਕਾਂ ਨੇ ਬਈ ਮਨਾਂ 'ਚ ਟਿਕਾਇਆ ਪਿਆ ਤੇ ਐਸਾ ਝੱਖੜ ਝੁੱਲਣਾ, ਇਹਨਾਂ ਪਿਓ ਪੁੱਤਾਂ ਨੂੰ ਭੱਜਣ ਨੂੰ ਜਗ੍ਹਾ ਨਹੀਂ ਲੱਭਣੀ।
ਟੀਮ ਇਨਸਾਫ ਨੇ ਪੰਜਾਬ ਸਰਕਾਰ ਤੇ ਸੂਬੇ 'ਚ ਮੀਡੀਆ ਐਮਰਜੈਂਸੀ ਲਾਉਣ ਦਾ ਇਲਜ਼ਾਮ ਲਾਇਆ ਸੀ, ਜਿਸ ਦੇ ਤਹਿਤ ਪੰਜਾਬ ਦੇ ਮੋਹਰੀ ਕੇਬਲ ਨੈਟਵਰਕ ਫਾਸਟਵੇ ਦੇ ਦਫ਼ਤਰ ਅੰਦਰ ਵੜਨ ਦੀ ਵੀ ਕੋਸ਼ਿਸ਼ ਕੀਤੀ ਗਈ। ਉਸੇ ਵੇਲੇ ਪੁਲਿਸ ਨਾਲ ਭਿੜੰਤ ਹੋਈ ਸੀ।